ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਅਤੇ ਆਪਾਂ ਇੱਥੇ ਆ ਗਏ ਸੀ ਮਾਤਾ ਚਿੰਤਪੁਰਨੀ ਜੀ ਦੇ ਉਹ ਉੱਪਰ ਨੂੰ ਜਾ ਰਹੇ ਹਾਂ ਦਰਸ਼ਨ ਕਰਨ ਵਾਸਤੇ। ਮੈਂ ਅਤੇ ਅਰਨਵ ਜਾ ਰਹੇ ਹਾਂ ਆਪਾਂ ਦੋਵੇਂ ਜਣੇ। ਅਤੇ ਆਪਾਂ ਪਹਿਲਾਂ ਲੈ ਲਿਆ ਸੀ ਪ੍ਰਸ਼ਾਦ। ਉੱਥੇ ਲਾਈਨਾਂ ਬਹੁਤ ਲੰਮੀਆਂ ਸੀ, ਬਹੁਤ ਹੀ ਜ਼ਿਆਦੀਆਂ ਲੰਬੀਆਂ ਸੀ, ਥੋੜ੍ਹੀਆਂ ਨਹੀਂ ਸੀ, ਬਹੁਤ ਜ਼ਿਆਦੀਆਂ ਲੰਮੀਆਂ ਸੀ। ਘੰਟਿਆਂ ਦਾ ਜਿਹੜਾ ਕੁਛ ਕੁ ਟਾਈਮ ਦਾ ਰਸਤਾ ਸੀ ਨਾ, ਘੰਟਿਆਂ ਵਿੱਚ ਲੰਘਿਆ ਸੀ ਉਹ। ਇੱਥੋਂ ਆਪਾਂ ਪ੍ਰਸ਼ਾਦ ਲਿਆ, ਮਿਠਾਈ ਲਈ, ਦੇਸੀ ਘਿਓ ਦੀ ਕਹਿੰਦੇ ਮਿਠਾਈ ਦਾ ਪ੍ਰਸ਼ਾਦ ਚੜ੍ਹਦਾ ਆ, ਲੱਡੂ। ਅਰਨਵ ਕਹਿੰਦਾ ਸੀ ਮੈਂ ਲੈਣੀ ਆਈਸਕ੍ਰੀਮ, ਅਤੇ ਫਿਰ ਆਪਾਂ ਉਹਨੂੰ ਆਈਸਕ੍ਰੀਮ ਲੈ ਕੇ ਦਿੱਤੀ, ਨਾਲੇ ਮੈਂ ਵੀ ਲੈ ਲਈ ਆਈਸਕ੍ਰੀਮ, ਨਾਲ ਲਿਆ ਮਾਤਾ ਜੀ ਦਾ ਆਪਾਂ ਪ੍ਰਸ਼ਾਦ। ਇੱਥੇ ਆਪਾਂ ਮੌਲੀ ਖੋਲ੍ਹਣ ਵਾਸਤੇ ਆਏ ਸੀ, ਮੌਲੀ ਬੰਨੀ ਸੀਗੀ ਅਤੇ ਅਰਨਵ ਦੀ ਸੁੱਖਣਾ ਲਾਉਣ ਵਾਸਤੇ ਆਏ ਸੀ ਮੌਲੀ ਖੋਲ੍ਹਣ ਵਾਸਤੇ। ਅਤੇ ਮੰਦਰ ਕਾਫੀ ਦੂਰ ਆ ਮਾਤਾ ਚਿੰਤਪੁਰਨੀ ਜੀ ਦਾ। ਵੀ ਦੇਖੋ ਕਿੰਨੀਆਂ ਕਿੰਨੀਆਂ ਲੰਮੀਆਂ ਲਾਈਨਾਂ ਲੱਗੀਆਂ ਨੇ, ਮਤਲਬ ਕਿ ਇਹ ਤਾਂ ਆਪਾਂ ਨੂੰ ਥੋੜ੍ਹੀਆਂ ਹੀ, ਮੈਂ ਤੁਹਾਨੂੰ ਦਿਖਾਇਆ ਨਾ, ਬਹੁਤ ਹੀ ਜ਼ਿਆਦਾ ਲੰਬੀਆਂ ਲਾਈਨਾਂ ਸੀਗੀਆਂ। ਅਤੇ ਕਿੰਨੀਆਂ ਪਿਆਰੀਆਂ ਮੂਰਤੀਆਂ ਨੇ ਸ਼੍ਰੀ ਰਾਮ ਜੀ ਦੀਆਂ, ਮਾਤਾ ਸੀਤਾ ਜੀ ਦੀਆਂ, ਕ੍ਰਿਸ਼ਨ ਭਗਵਾਨ ਜੀ ਦੀਆਂ ਮੂਰਤੀਆਂ, ਹਨੂੰਮਾਨ ਜੀ ਦੀ ਮੂਰਤੀ ਆ। ਅਤੇ ਇਹ ਨਾ ਵੀਰ ਜੀ ਜਿਹੜੇ ਜਾ ਰਹੇ ਨੇ ਨਾ ਆਪਣੀ ਸੁੱਖਣਾ ਲਾਉਣ, ਅੱਗੇ ਉਹਨਾਂ ਨੇ ਉੱਥੇ ਸਟਿੱਕ ਜਿਹੜੀ ਰੱਖੀ ਹੈ ਨਾ, ਉੱਥੋਂ ਉਹਨਾਂ ਨੇ ਫਿਰ ਜਿੱਥੋਂ ਤੱਕ ਉਹਨਾਂ ਦੇ ਹੱਥ ਪਹੁੰਚ ਗਏ, ਦੂਸਰੇ ਵੀਰ ਨੇ ਉੱਥੇ ਸਟਿੱਕ ਰੱਖਤੀ, ਉਹਨਾਂ ਫਿਰ ਉੱਥੋਂ ਤੱਕ ਜਾਣਾ, ਉੱਥੋਂ ਫਿਰ ਲੰਮੇ ਪੈ ਪੈ ਕੇ ਨਾ ਮਾਤਾ ਦੇ ਮੰਦਰ ਤੱਕ ਇਹਨਾਂ ਜਾਣਾ। ਵੇਖੋ ਜੀ, ਸ਼ਰਧਾ ਆ, ਵਿਸ਼ਵਾਸ ਆ, ਵਿਸ਼ਵਾਸ ਦੀ ਗੱਲ ਆ, ਸ਼ਰਧਾ ਦੀ ਗੱਲ ਆ, ਅਤੇ ਪਰਮਾਤਮਾ ਉੱਥੇ ਹੀ ਆ ਜਿੱਥੇ ਪਿਆਰ ਆ, ਜਿੱਥੇ ਵਿਸ਼ਵਾਸ ਆ, ਜਿੱਥੇ ਸ਼ਰਧਾ ਆ, ਪਰਮਾਤਮਾ ਉੱਥੇ ਹੀ ਆ ਜੀ। ਇਹ ਨਹੀਂ ਹੈਗਾ ਕਿ ਪਰਮਾਤਮਾ ਜਾਂ ਆਪਾਂ ਕਹੀਏ ਕਿ ਗੁਰਦੁਆਰੇ 'ਚ ਆ, ਮੰਦਰ 'ਚ ਆ, ਪਰਮਾਤਮਾ ਹਰ ਜਗ੍ਹਾ ਆ। ਪਿਆਰ ਦੀ ਗੱਲ ਆ, ਵਿਸ਼ਵਾਸ ਦੀ ਗੱਲ ਆ, ਸ਼ਰਧਾ ਦੀ ਗੱਲ ਆ। ਇਹ ਫੁੱਲ ਜਿਹੜੇ ਨੇ ਉੱਥੋਂ ਮਿਲਦੇ ਸੀ ਮਾਤਾ ਜੀ ਦੇ ਮੰਦਰ ਚੜ੍ਹਾਉਣ ਵਾਸਤੇ। ਜਿੰਨੇ ਵੀ ਕਿਸੇ ਨੇ ਫੁੱਲ ਚੜ੍ਹਾਉਣੇ ਨੇ, ਉਹ ਮਤਲਬ ਕਿ ਉਹ ਰਸਤੇ ਵਿੱਚ ਨਾਲ ਨਾਲ ਵੇਚ ਰਹੇ ਸੀ ਕਿ ਤੁਸੀਂ ਲੈ ਲਓ। ਇੱਥੋਂ ਆਪਾਂ ਮਾਤਾ ਜੀ ਦੇ ਸ਼ਿੰਗਾਰ ਦਾ ਸਮਾਨ ਲਿਆ ਥੋੜ੍ਹਾ, ਜੋ ਵੀ ਹੁੰਦਾ ਆ ਉਹ ਉੱਥੋਂ ਪੈਕ ਹੀ ਉਹ ਦੇ ਦਿੰਦੇ ਨੇ। ਅਤੇ ਰਸਤੇ ਵਿੱਚ ਸ਼ੋਪ ਬਣੀਆਂ ਸੀ ਅਤੇ ਆਪਾਂ ਲਾਈਨ ਦੇ ਵਿੱਚੋਂ ਫਿਰ ਗਏ ਅਤੇ ਮਾਤਾ ਜੀ ਦੇ ਸ਼ਿੰਗਾਰ ਦਾ ਸਮਾਨ ਲੈ ਲਿਆ ਉੱਥੋਂ, ਅਤੇ ਫਿਰ ਆਪਾਂ ਵਾਪਸ ਲਾਈਨ ਵਿੱਚ ਲੱਗ ਗਏ। ਜਿੱਥੇ ਆਪਾਂ ਥੱਕ ਜਾਂਦੇ ਸੀ ਉੱਥੇ ਹੀ ਆਪਾਂ ਉਹ ਉਹ ਸ਼ੋਪ ਦੇ ਵਿੱਚ ਨਾ ਬੈਠਣ ਵਾਸਤੇ ਉਹਨਾਂ ਰੱਖੇ ਸੀ ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਤੁਸੀਂ ਇੱਥੇ ਬੈਠ ਕੇ ਸਾਹ ਲੈ ਲਓ। ਅਸੀਂ ਥੋੜ੍ਹੀ ਅੱਗੇ ਜਾ ਕੇ ਬੈਠ ਜਾਂਦੇ ਸੀ, ਮੈਂ ਅਤੇ ਅਰਨਬ। ਅਤੇ ਸਾਹ ਜਦੋਂ ਇਹ ਅਰਨਬ ਦੇ ਪਾਪਾ ਆ ਜਾਂਦੇ ਸੀ ਅਤੇ ਫਿਰ ਆਪਾਂ ਫਿਰ ਲਾਈਨ 'ਚ ਰਲ ਜਾਂਦੇ ਸੀ, ਫਿਰ ਅੱਗੋਂ ਚਲੇ ਜਾਂਦੇ ਸੀ, ਕਿਉਂਕਿ ਇੰਨਾ ਜ਼ਿਆਦਾ ਟਾਈਮ ਸਾਡੇ ਕੋਲ ਨਹੀਂ ਰੁਕਿਆ ਗਿਆ। ਅਤੇ ਆਪਾਂ ਇੱਥੇ ਸਾਨੂੰ ਨਾ ਇੱਕ ਛੋਟੀ ਜਿਹੀ ਬੱਚੀ ਸੀ, ਉਹ ਆਈ ਅਤੇ ਕਹਿੰਦੀ ਕਿ ਤੁਸੀਂ ਨਾ ਲਗਵਾਓ ਮੱਥੇ ਉੱਪਰ, ਅਤੇ ਅਸੀਂ ਕਿਹਾ ਚੱਲ ਲਗਾ ਦੇ ਸਾਡੇ। ਉਹ ਬੜੀ ਪਿਆਰੀ ਸੀ, ਛੋਟੀ ਜਿਹੀ ਸੀ, ਅਤੇ ਉਹਨੇ ਨਾ ਸਾਡੇ ਮੱਥਿਆਂ 'ਤੇ ਇਹ ਲਗਾ ਕੇ ਦਿੱਤੇ ਅਤੇ ਬਹੁਤ ਹੀ ਨਾ ਪਿਆਰੇ ਜਿਹੇ ਲੱਗੇ ਸਾਨੂੰ ਮੱਥੇ ਉੱਤੇ ਲੱਗੇ। ਅਤੇ ਮੈਂ ਵੀਡੀਓ ਬਣਾ ਲਈ, ਫਿਰ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ। ਅਤੇ ਬਹੁਤ ਹੀ ਵਧੀਆ ਲੱਗਾ ਉੱਥੇ ਜਾ ਕੇ, ਮਾਤਾ ਜੀ ਦੇ ਮੰਦਰ ਵਿੱਚ ਜਾ ਕੇ। ਅਰਨਬ ਨੇ ਵੀ ਲਵਾਇਆ ਅਤੇ ਇਹ ਕਹਿੰਦਾ ਸੀ ਮੈਂ ਮੱਥੇ ਉੱਪਰ ਨਾ ਇਹ ਬੰਨ੍ਹਣਾ ਆ, ਜੈ ਮਾਤਾ ਦੀ ਲਿਖਿਆ ਨਾ ਉਹਦੇ ਉੱਪਰ, ਇਹ ਮੈਂ ਬੰਨ੍ਹਣਾ ਆ। ਆਪਾਂ ਉਹਨੂੰ ਇੱਕ ਲੈ ਕੇ ਦਿੱਤਾ ਸੀ, ਕਿਹਾ ਕਿ ਚਲੋ ਬੰਨ੍ਹ ਲਓ, ਬੱਚੇ ਦਾ ਦਿਲ ਕਰਦਾ ਆ ਅਤੇ ਬੰਨ੍ਹ ਲੈ, ਬੰਨ੍ਹ ਲੈ, ਕੋਈ ਗੱਲ ਨਹੀਂ। ਅਤੇ ਫਿਰ ਆਪਾਂ ਉੱਥੋਂ ਮਤਲਬ ਕਿੰਨੇ ਮੋੜ ਆ ਜਾਂਦੇ ਆ, ਥੋੜ੍ਹੀ ਦੂਰ ਹੀ ਬਸ ਰਹਿ ਗਿਆ। ਫਿਰ ਜਦੋਂ ਮੈਂ ਵੀਡੀਓ ਬਣਾਈ ਨਾ ਅਤੇ ਉਦੋਂ ਥੋੜ੍ਹਾ ਹੀ ਦੂਰ ਆਪਾਂ ਰਹਿ ਗਏ ਸੀ। ਅਤੇ ਇਹ ਨਾ ਇੱਕ ਬਾਂਦਰ ਆ, ਉਹ ਸਾਹਮਣੇ ਬੈਠਾ ਮੇਰੇ ਲਾਗੇ ਨਾ ਇੱਧਰਲੀ ਸਾਈਡ ਫੁੱਲ ਸੀ ਅਤੇ ਫੁੱਲਾਂ ਦੇ ਵਿੱਚ ਇੱਕ ਲੱਡੂ ਸੀ। ਉਹਨੂੰ ਪਤਾ ਲੱਗ ਗਿਆ, ਪਤਾ ਨਹੀਂ ਕਿੱਦਾਂ ਉਹ ਆਇਆ ਮੇਰੇ ਲਾਗੇ ਇੱਕਦਮ। ਮੈਂ ਵੀਡੀਓ ਨਹੀਂ ਬਣਾ ਸਕੀ, ਦੂਰ ਬੈਠਾ ਜਦੋਂ ਲੱਡੂ ਖਾਂਦਾ ਸੀ ਨਾ ਉਦੋਂ ਵੀਡੀਓ ਮੈਂ ਬਣਾਈ ਉਹਦੀ। ਉਹ ਨਾ ਉੱਥੋਂ ਲੱਡੂ ਕੱਢ ਕੇ ਲੈ ਗਿਆ ਅਤੇ ਲੱਡੂ ਉਹਨੇ ਫਿਰ ਖਾ ਲਿਆ। ਅਤੇ ਇੱਥੇ ਆਪਾਂ ਨਾ ਅੰਦਰ ਮੱਥਾ ਟੇਕ ਕੇ ਅਤੇ ਫਿਰ ਐ ਮੌਲੀ ਖੋਲ੍ਹਣ ਲੱਗ ਗਏ। ਇੱਥੇ ਮਤਲਬ ਮੌਲੀ ਸਾਰੇ ਬੰਨ੍ਹ ਕੇ ਆਉਂਦੇ ਆ ਨਾ, ਅਤੇ ਫਿਰ ਜਿਹੜਾ ਮਤਲਬ ਸੁੱਖਣਾ ਹੁੰਦੀ ਹੈ, ਫਿਰ ਇੱਕ ਦੂਸਰੇ ਦੀ ਮੌਲੀ ਖੋਲ੍ਹ, ਕਿਉਂਕਿ ਥੋੜ੍ਹੀ ਯਾਦ ਰਹਿੰਦਾ ਇੰਨੇ ਟਾਈਮ ਦਾ ਕਿ ਸਾਡੀ ਮੌਲੀ ਕਿਹੜੀ ਸੀ। ਜੋ ਵੀ ਕਿਸੇ ਦੀ ਸੁੱਖਣਾ ਹੁੰਦੀ, ਕਿਸੇ ਨੇ ਸਿਹਰਾ ਬੰਨ੍ਹਿਆ ਆ, ਕਿਸੇ ਨੇ ਕਲੀਰੇ ਬੰਨੇ ਆ, ਅਤੇ ਫਿਰ ਉਹ ਜੇ ਸਿਹਰਾ ਬੰਨ੍ਹਦੇ ਨੇ ਮਤਲਬ ਵਿਆਹ ਵਾਸਤੇ, ਫਿਰ ਉਹ ਸਿਹਰਾ ਹੀ ਖੋਲ੍ਹ ਕੇ ਜਾਂਦੇ ਨੇ, ਅਤੇ ਜਿਹਨੇ ਮੌਲੀ ਬੰਨੀ ਆ ਉਹ ਮੌਲੀ ਖੋਲ੍ਹ ਕੇ ਜਾਂਦੇ ਨੇ, ਦੂਸਰੇ ਜਾਣੇ ਦੀ ਮੌਲੀ ਫਿਰ ਖੋਲ੍ਹ ਜਾਂਦੇ ਨੇ। ਫਿਰ ਉਹੀ ਗੱਲ ਆ ਨਾ ਕਿ ਪਿਆਰ ਦੀ ਗੱਲ ਆ, ਵਿਸ਼ਵਾਸ ਦੀ ਗੱਲ ਆ, ਸ਼ਰਧਾ ਦੀ ਗੱਲ ਆ। ਅਤੇ ਮਤਲਬ ਮੈਨੂੰ ਬਹੁਤ ਹੀ ਵਧੀਆ ਲੱਗਾ ਉੱਥੇ ਜਾ ਕੇ। ਇੱਥੇ ਨਾ ਕੁਝ ਚੂੜੇ ਵੀ ਵੱਜੇ ਨੇ ਨਾਲ ਅਤੇ ਮੌਲੀਆਂ ਵੀ ਆਪਾਂ ਖੋਲ੍ਹ ਕੇ ਆਏ। ਅਤੇ ਇੱਥੇ ਇਹਨਾਂ ਨੇ ਫੋਟੋ ਕਰਵਾਈ ਸੀ, ਅਰਨਬ ਨੇ ਅਤੇ ਉਹਦੇ ਪਾਪਾ ਨੇ, ਅਸੀਂ ਵੀ ਕਰਵਾਈ ਸੀ ਫੋਟੋ ਇੱਥੇ, ਸਾਰਿਆਂ ਜਾਣਿਆਂ ਨੇ ਇੱਕ ਖਲੋ ਕੇ ਕਰਵਾਈ ਸੀ ਫੋਟੋ। ਇਹ ਨਾ ਵਿਊ ਆ ਉੱਥੋਂ ਦਾ, ਜਿੱਥੇ ਆਪਾਂ ਨੀਚੇ ਫਿਰ ਆ ਗਏ ਸੀ ਨਾ, ਗੱਡੀ ਲਗਾਈ ਸੀ ਜਿੱਥੇ, ਉੱਥੋਂ ਦਾ ਵਿਊ ਬਹੁਤ ਹੀ ਸੋਹਣਾ ਵਿਊ ਸੀ, ਬਹੁਤ ਹੀ ਪਿਆਰਾ ਵਿਊ ਸੀ, ਇੰਨਾ ਜ਼ਿਆਦਾ ਵਧੀਆ ਸੀ ਲੱਗ ਰਿਹਾ ਸੀ ਇਹ ਮਾਨੋ ਕਹਿੰਦੇ ਜੰਨਤ ਇੱਥੇ ਹੀ ਆ। ਬਹੁਤ ਹੀ ਸੋਹਣਾ ਸੀਗਾ ਸਾਰਾ ਬਣਿਆ ਅਤੇ ਪਹਾੜ ਬਹੁਤ ਪਿਆਰੇ ਸੀਗੇ।
ਦੇਖੋ ਪਿੱਛੋਂ ਕਿੰਨੇ ਉੱਚੇ ਨੇ ਅਤੇ ਕਿੰਨੇ ਨੀਵੇਂ ਨੇ ਪਹਾੜ। ਅਤੇ ਆਪਾਂ ਫਿਰ ਉੱਥੋਂ ਤੁਰ ਪਏ ਮਾਤਾ ਦਾ ਜੈਕਾਰਾ ਲਗਾ ਕੇ, ਫਿਰ ਆਪਾਂ ਉੱਥੋਂ ਤੁਰ ਪਏ ਅਤੇ ਰਸਤੇ ਦੇ ਵਿੱਚ ਕਿਉਂਕਿ ਹੋਲੀਆਂ ਨੇ, ਤੁਹਾਨੂੰ ਪਤਾ ਹੋਲੀਆਂ ਕਰਕੇ ਲੰਗਰ ਬਹੁਤ ਆਏ ਰਸਤੇ ਵਿੱਚ। ਅਸੀਂ ਪ੍ਰਸ਼ਾਦਾ ਛਕਿਆ। ਮੈਨੂੰ ਨਾ ਯਾਦ ਨਹੀਂ ਆ ਇਹ ਆਪਾਂ ਕਿੱਥੇ ਰੁਕੇ ਸੀ, ਪਰ ਆ ਇਸ ਤੋਂ ਬਾਅਦ ਆਪਾਂ ਨਾ ਜਾਗੋ ਸ਼ਹੀਦ ਸਾਡੇ ਲਾਗੇ ਗੁਰਦੁਆਰਾ ਵਾ, ਉੱਥੇ ਆਪਾਂ ਨੂੰ ਰਾਤ ਹਨੇਰਾ ਹੋ ਗਿਆ ਸੀ। ਇਹ ਜਿਹੜੀ ਵੀਡੀਓ ਵਾ ਨਾ, ਇਹ ਉਹਦੇ ਤੋਂ ਕੋਈ ਚਾਰ ਪੰਜ ਘੰਟੇ ਦੀ ਬਾਅਦ ਦੀ ਹੋਏਗੀ, ਜ਼ਿਆਦਾ ਟਾਈਮ ਦੀ, ਕਿਉਂਕਿ ਸਾਨੂੰ ਹਨੇਰਾ ਹੋ ਗਿਆ ਸੀ। ਆਪਣੇ ਅੰਮ੍ਰਿਤਸਰ ਤੋਂ ਅੱਗੇ ਆ ਗਏ ਹਾਂ ਆਪਾਂ। ਅਤੇ ਇੱਥੇ ਬਹੁਤ ਵੱਡਾ ਲੰਗਰ ਲੱਗਦਾ, ਜਿੰਨੇ ਦਿਨ ਹੀ ਹੋਲੇ ਹੋਲੀਆਂ ਹੁੰਦੀਆਂ ਨੇ ਉਨੇ ਦਿਨ ਹੀ ਲੰਗਰ ਇੱਥੇ ਰਹਿੰਦਾ ਆ। ਅਤੇ ਇੱਥੋਂ ਫਿਰ ਆਪਾਂ ਲੰਗਰ ਦਾ ਪ੍ਰਸ਼ਾਦਾ ਛਕਿਆ ਅਤੇ ਨਾਲੇ ਚਾਹ ਪੀਤੀ ਅਤੇ ਫਿਰ ਆਪਾਂ ਰਾਤ ਨੂੰ ਆ ਗਏ ਸੀ ਘਰ। ਆਪਾਂ ਗਿਆਰਾਂ ਬਾਰਾਂ ਵਜੇ ਪਹੁੰਚ ਗਏ ਸੀ ਆਪਾਂ ਜਿੱਥੋਂ ਗੱਡੀ 'ਤੇ ਗਏ ਸੀ। ਚਲੋ ਜੀ, ਫਿਰ ਜੈ ਮਾਤਾ ਦੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।